गैंगस्टर ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਨੂੰ ਲੈ ਕੇ ਹੁਣ ਐਸਆਈਟੀ ਡਿਕਲੇਅਰ ਕਰ ਦਿੱਤੀ ਗਈ ਹੈ। ਦਰਅਸਲ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਪੰਜਾਬ ਦੇ ਵਿੱਚ ਖਰੜ ਸਿਆਈਏ ਦੇ ਵਿੱਚ ਹੁੰਦੀ ਹੈ ਤੇ ਉਸ ਤੋਂ ਬਾਅਦ ਦੂਜੀ ਇੰਟਰਵਿਊ ਰਾਜਸਥਾਨ ਦੇ ਵਿੱਚ ਲਈ ਗਈ ਸੀ। ਤੇ ਇਸ ਦੇ ਨਾਲ ਹੀ ਦੱਸਦੀ ਕਿ ਉਸ ਤੋਂ ਪਹਿਲਾਂ ਐਫੀਡੇਵਿਟ ਦੇ ਕੇ ਕਿਹਾ ਗਿਆ ਸੀ ਕਿ ਪੰਜਾਬ ਦੇ ਵਿੱਚ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਨਹੀਂ ਹੋਈ ਹੈ। ਇਸ ਮਾਮਲੇ ਦੇ ਵਿੱਚ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਸਿੱਧੂ ਦਾ ਕਹਿਣਾ ਹੈ ਕਿ ਉਹਨਾਂ ਨੂੰ ਪਹਿਲਾਂ ਹੀ ਪਤਾ ਸੀ ਕਿ ਇੰਟਰਵਿਊ ਖਰੜ ਦੇ ਵਿੱਚ ਹੋਈ ਹੈ ਪਰ ਹੁਣ ਸਰਕਾਰ ਦੇ ਵੱਲੋਂ ਜਿਹੜੇ ਦੋਸ਼ੀ ਅਧਿਕਾਰੀ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਵੇਗੀ ਉਹਨਾਂ ਦਾ ਕਹਿਣਾ ਹੈ ਕਿ ਲਾਰੇਂਸ ਬਿਸ਼ਨੋਈ ਪੰਜਾਬ ਸਰਕਾਰ ਦਾ ਮਹਿਮਾਨ ਹੈ ਤੇ ਰਿਮਾਂਡ ਦੇ ਦੌਰਾਨ ਪੰਜਾਬ ਦੇ ਪੁਲਿਸ ਸਟੇਸ਼ਨ ਦੇ ਵਿੱਚ ਉਹ ਵਿਜ਼ਿਟ ਕਰ ਤੇ ਉਹਨਾਂ ਨੇ ਇਹ ਵੀ ਦੋਸ਼ ਲਗਾਇਆ ਹੈ ਕਿ ਪੰਜਾਬ ਸਰਕਾਰ ਗੈਂਗਸਟਰਾਂ ਦੇ ਨਾਲ ਮਿਲ ਕੇ ਚੱਲਦੀ ਹੈ ਦਰਅਸਲ ਸਿੱਧੂ ਮੂਸੇਵਾਲਾ ਦੇ ਕਤਲ ਤੋਂ ਬਾਅਦ ਜਿੱਥੇ ਲਾਰੈਂਸ ਬਿਸ਼ਨੋਈ ਦੀ ਜਦ ਇੰਟਰਵਿਊ ਸਾਹਮਣੇ ਆਉਂਦੀ ਹੈ ਤਾਂ ਉਹਨਾਂ ਦੇ ਪਿਤਾ ਬਲਕੌਰ ਸਿੰਘ ਦੇ ਵੱਲੋਂ ਹੁਣ ਇਸ ਨੂੰ ਲੈ ਕੇ ਵੱਡੇ ਸਵਾਲ ਚੁੱਕੇ ਜਾ ਰਹੇ ਨੇ ਮਾਨਯੋਗ ਹਾਈ ਕੋਰਟ ਦੀ ਨਿਰਪੱਖਤਾ ਦੇ ਕਾਰਨ ਉਹਨਾਂ ਦੀ ਸ਼ਿੱਦਤ ਦੇ ਨਾਲ ਉਹਨਾਂ ਨੇ ਜਿਸ ਜੱਜ ਸਾਹਿਬ ਨੇ ਇਸ ਮਾਮਲੇ ਨੂੰ ਨੰਗਾ ਕੀਤਾ ਮੈਂ ਉਹਨਾਂ ਜਿੰਨੀ ਵੀ ਸ਼ਲਾਘਾ ਕਰੇ ਮੈਂ ਪ੍ਰਮਾਤਮਾ ਦੇ ਦੁਆ ਕਰਦਾ ਕਿ ਉਹ ਇਹੋ ਜੇ ਫੈਸਲੇ ਲਗਾਤਾਰ ਕਰਦੇ ਰਹਿਣ ਕਿਉਂਕਿ ਸਰਕਾਰ ਨੇ ਤਾਂ ਐਫੀ ਡਾਉਟ ਦੇ ਦੇ ਕੇ ਬਾਰ ਬਾਰ ਕੋਰਟ ਨੂੰ ਮਿਸ ਗਾਈਡ ਕੀਤਾ ਹੈ ਡੀਜੀਪੀ ਸਾਹਿਬ ਬੜੇ ਸਤਕਾਰਯੋਗ ਅਹੁਦਾ ਹੈ ਸਟੇਟ ਦਾ ਜੇ ਉਹ ਵੀ ਇੱਕ ਅਦਾਲਤ ਨੂੰ ਹਨੇਰੇ ਦੇ ਵਿੱਚ ਰੱਖਦੇ ਆ ਤਾਂ ਇਸ ਤੋਂ ਮਾੜੀ ਗੱਲ ਹੋਰ ਕੀ ਹੋ ਸਕਦੀ ਹੈ ਤੁਸੀਂ ਮੋٹے ਤੌਰ ਤੇ ਗੱਲ ਵੇਖ ਲਓ ਵੀ ਸਰਕਾਰ ਗੈਂਗਸਟਰਾਂ ਦੇ ਨਾਲ ਖੜੀ ਨਜ਼ਰ ਆ ਰਹੀ ਹੈ ਬਲਕਿ ਮੈਨੂੰ ਤਾਂ ਲੱਗਦਾ ਗੈਂਗਸਟਰਾਂ ਦੀ ਸਰਕਾਰ ਹੀ ਚੱਲ ਰਹੀ ਹੈ ਪੰਜਾਬ ਦੇ ਵਿੱਚ ਹਰ ਚੀਜ਼ ਗੈਂਗਸਟਰਾਂ ਦੇ ਹੱਕ ਦੇ ਵਿੱਚ ਜਾ ਰਹੀ ਹੈ ਹਰੇਕ ਗੈਂਗਸਟਰ ਨੂੰ ਬੜਾ ਵੀਆਈਪੀ ਟ੍ਰੀਟਮੈਂਟ ਦਿੱਤਾ ਜਾਂਦਾ ਹੈ ਕੇਵਲ ਤੇ ਕੇਵਲ ਅਨਕਾਊਂਟਰ ਉਹਨਾਂ ਲੋਕਾਂ ਦੇ ਹੁੰਦੇ ਆ ਜਿਹੜੇ ਸਰਕਾਰ ਦੇ ਸਿਸਟਮ ਦੇ ਜੇਬ ਦੇ ਵਿੱਚ ਨਹੀਂ ਪੈਂਦੇ ਉਹਨਾਂ ਲੋਕਾਂ ਦੇ ਪੈਰਾਂ ਤੇ ਗੋਲੀਆਂ ਵਜਦੀਆਂ ਬਾਕੀ ਜੋ ਸਰਕਾਰ ਦੀ ਜੇਬ ਦੇ ਵਿੱਚ ਸਰਕਾਰ ਦੀਆਂ ਪਾਲਿਸੀ ਦੇ ਮੁਤਾਬਕ ਚੱਲ ਰਿਹਾ ਉਸ ਗੈਂਗਸਟਰ ਨੂੰ ਪੰਜਾਬ ਦੇ ਵਿੱਚ ਜੇਲ੍ਹ ਨਾਲ ਕੋਈ ਸੁਰੱਖਤ ਜਗ੍ਹਾ ਨਹੀਂ ਉਸਦੇ ਵਾਸਤੇ ਔਰ ਜਿੰਨੇ ਤੁਸੀਂ ਲਾਰੈਂਸ ਦੀ ਵੀਡੀਓ ਦੀ ਗੱਲ ਕਰਦੇ ਹੋ ਲੌਰਸ ਦੀ ਵੀਡੀਓ ਨੂੰ ਮੇਰੇ ਪੁੱਤ ਦੇ ਚਲਾਨ ਦੇ ਨਾਲ ਅਟੈਚ ਕਰਨ ਲਈ ਕੋਰਟ ਦੇ ਰਕਾਰ ਤੇ ਲੈ ਕੇ ਆਉਣ ਲਈ ਮੈਨੂੰ 6 ਮਹੀਨੇ ਸਿੱਟਦੀਆਂ ਮੈਂ ਮਨਤਾ ਕੀਤੀਆਂ ਪਰੰਤੂ ਮੇਰੇ ਕਿਸੇ ਨੇ ਨਹੀਂ ਸੁਣੀ ਅਖੀਰ ਨੂੰ ਜਦੋਂ ਮੈਂ ਮਾਨਯੋਗ ਹਾਈ ਕੋਰਟ ਦੀ ਸ਼ਰਨ ਲਈ ਜਾ ਕੇ ਉੱਥੇ ਜਾ ਕੇ ਮੈਂ ਪਟੀਸ਼ਨ ਪਾਉਣਾ ਉਸ ਤੋਂ ਬਾਅਦ 72 ਘੰਟਿਆਂ ਦੇ ਵਿੱਚ ਇਹੋ ਜਿਹੜੀ ਵੀਡੀਓ ਹੈ ਉਹ ਅਦਾਲਤ ਦੇ ਟੇਬਲ ਤੇ ਪਹੁੰਚ ਜਾਂਦੀ ਹੈ ਤਾਂ ਇਸ ਤੋਂ ਮਕੀਨ ਅੰਦਾਜ਼ਾ ਲਾਵਾਂ ਵੀ ਸਰਕਾਰ ਦੀਆਂ ਪੁਲਿਸ ਨੂੰ ਬੜੀਆਂ ਸਪਸ਼ਟ ਹਦਾਇਤਾਂ ਨੇ ਵੀ ਕਿਸੇ ਗੈਂਗਸਟਰ ਦੇ ਖਿਲਾਫ ਤੁਸੀਂ ਕੋਈ ਸਬੂਤ ਪੁਕਤਾ ਸਬੂਤ ਅਦਾਲਤ ਅੱਗੇ ਨਹੀਂ ਰੱਖਣਾ। ਉਹ ਚੀਜ਼ ਤੁਹਾਡੇ ਸਾਹਮਣੇ ਸੀਐਮ ਸਾਹਿਬ ਵੀ ਸਾਡੇ ਮਾਨਯੋਗ ਨੇ ਝੂਠ ਬੋਲੀ ਜਾਂਦੇ ਨੇ, ਬੜਾ ਸਤਿਕਾਰਯੋਗ ਉਹਦਾ ਡੀਜੀਪੀ ਸਾਹਿਬ ਦਾ ਉਹ ਵੀ ਅਦਾਲਤ ਨੂੰ ਮਿਸਗਾਈਡ ਕਰੀ ਜਾਂਦੇ ਨੇ ਐਫੀਡਵਿਟ ਦੇ ਦੇ ਕੇ। ਅੱਗੇ ਤੁਸੀਂ ਹੋਰ ਵੇਖਿਓ ਮੈਨੂੰ ਮਾਨਯੋਗ ਅਦਾਲਤਾਂ ਦੇ ਉੱਤੇ ਰੱਬ ਵਰਗਾ ਯਕੀਨ ਹੈ। ਤੁਸੀਂ ਹੋਰ ਚਿਹਰੇ ਨੰਗੇ ਹੋਣਗੇ ਅਗਲੇ ਹਫ਼ਤੇ ਹਲੇ ਤਾਂ ਸ਼ੁਰੂਆਤ ਹੋਈ ਐ ਅੱਜ ਹਲੇ ਕੰਮ ਦਾ ਸਾਰਾ ਬਾਕੀ ਐ ਹਲੇ ਸਾਰਾ ਮੈਨੂੰ ਇਹ ਇੰਟਰਵਿਊ ਹੋਣ ਤੋਂ ਮਹੀਨਾ ਬਾਅਦ ਪਤਾ ਲੱਗਿਆ ਸੀ ਖਾੜ ਦਾ ਅੱਜ ਤਾਂ ਇਹਨਾਂ ਦੇ ਵਿਭਾਗ ਵਿੱਚ ਗੱਲ ਸਾਡੇ ਕੋਲੇ ਆਈ ਮੈਂ ਹਰੇਕ ਅਫਸਰ ਕੋਲੇ ਜੀ ਨੂੰ ਵੀ ਮੈਂ ਮਿਲਿਆ ਜੀ ਦੇ ਕੋਲੇ ਵੀ ਜਾ ਕੇ ਮੈਂ ਆਪ ਦਾ ਦੁਖੜਾ ਦੱਸਿਆ ਉਹਨੂੰ ਮੈਂ ਦੱਸਿਆ ਭਾਈ ਇਹ ਜਿਹੜੀ ਵੀਡੀਓ ਹੈ ਖੜ ਬਣੀ ਹੈ ਅਸੀਂ ਬਾਈ ਨੇਮ ਕਹਿੰਦੇ ਰਹੇ ਹਰ ਇੱਕ ਬੰਦੇ ਨੂੰ ਲੇਕਿਨ ਸਾਡਾ ਵਿਸ਼ਵਾਸ ਨਹੀਂ ਕਿਸੇ ਨੇ ਕੀਤਾ ਵਿਸ਼ਵਾਸ ਤਾਂ ਪਤਾ ਤਾਂ ਉਹਨਾਂ ਨੂੰ ਵੀ ਸੀਗਾ ਪਰੰਤੂ ਉਹ ਇਹ ਤੇ ਕਾਰਵਾਈ ਨਹੀਂ ਕਰਨੀ ਕਿਉਂਦੇ ਹੁਣ ਵੀ ਨਿਕਮਤ ਕਾਰਵਾਈ ਦਾ ਭਰੋਸਾ ਕੀ ਕਰਨਗੇ ਇਹਨਾਂ ਨੇ ਕੁਝ ਨਹੀਂ ਕਰਨਾ ਹੁਣ ਵੀ ਸਿਰਫ ਤੇ ਸਿਰਫ ਮਿੱਟੀ ਝਾੜਨਗੇ ਇੱਧਰ ਕਰਤਾ ਉੱਧਰ ਕਰਤਾ ਸਰਕਾਰ ਨੂੰ ਸਵਾ ਸਾਲ ਹੋ ਗਿਆ ਅਦਾਲਤ ਤੋਂ ਤੋ ਟਾਈਮ ਲੈਂਦੇ ਆ ਨੋ ਅਸੀਂ ਹੁਣ ਕਰਦੇ ਆ ਅਸੀਂ ਫਲਾਂ ਤਿੰਨ ਮਹੀਨਿਆਂ ਦਾ ਸਮਾਂ ਹੋਰ ਵਧਾ ਦਿਓ ਇਹਨਾਂ ਦਾ ਹੋਰ ਵਧਾ ਦਿਓ ਤੇ ਜੇ ਗੱਲ ਹੀ ਇੰਨੀ ਕੀ ਸੀ ਦੋਸ਼ੀ ਇਹਨਾਂ ਦੇ ਕੋਲੇ ਸੀ ਪੱਤਰਕਾਰ ਇਹਨਾਂ ਦੇ ਕੋਲ ਅਸੀਂ ਇੰਟਰਵਿਊ ਕਰਨ ਆਏ ਡੜਕਾ ਕਿਸ ਗੱਲ ਦਾ ਸੀ ਇੰਨਾ ਸਮਾਂ ਕਾਹਤੋਂ ਲੱਗ ਗਿਆ ਤਾਂ ਮਾਂਜੋਗ ਅਦਾਲਤ ਤੋਂ ਮੈਨੂੰ ਉਮੀਦਾਂ ਨੇ ਤੇ ਜੋ ਮਾਂਜੋਗ ਕੋਰਟ ਇਹਨਾਂ ਦੇ ਸਖਤਾਈ ਕਰੇ ਤਾਂ ਸ਼ਾਇਦ ਕੋਈ ਨਾ ਕੋਈ ਆਸ ਦੀ ਕਿਰਨ ਲੱਗ ਸਕਦੀ ਹੈ ਲਾਰੈਂਸ ਨੇ ਕਾਨੂੰਨ ਦੇ ਮੁਤਾਬਕ ਤਾਂ ਕਟਿਆ ਪੰਜਾਬ ਦਾ ਰਿਮਾਂਡ ਕਦੇ ਉਹ ਥਾਣੇ ਦਾ ਪਰ ਉਹ ਤਾਂ ਪੰਜਾਬ ਦਾ ਵਿਜ਼ਿਟ ਸੀ ਉਹਦਾ ਉਹਨੇ ਸਾਰੇ ਥਾਣੇ ਵਿਜ਼ਿਟ ਕੀਤੇ ਸੀ ਜਿੱਦਾਂ ਕੋਈ ਵੀਆਈਪੀ ਕਰਦਾ ਹੈ ਹੋਰ ਉਹ ਤੋਂ ਕਿਸੇ ਵੀ ਪੁਲਿਸ ਅਫਸਰ ਦੀ ਉਹ ਤਾਂ ਪੁੱਛੇਸ਼ ਕਰਨ ਦੀ ਹਿੰਮਤ ਨਹੀਂ ਸੀ ਉਹ ਉਹਦੇ ਕੋਲੇ ਉਹਨੂੰ ਸਾਰੀਆਂ ਸਹੂਲਤਾਂ ਜਿਹੜੀਆਂ ਇੱਕ ਹੋਸਟਲ ਦੇ ਵਿੱਚ ਮਿਲਦੀਆਂ ਨੇ ਉਹ ਸਾਰੀਆਂ ਨੂੰ ਥਾਣੇ ਦੇ ਵਿੱਚ ਦਿੱਤੀਆਂ ਜਾਂਦੀਆਂ ਸੀ ਇੱਥੇ ਲਾਉਰੈਂਸ ਨੂੰ ਦੋਸ਼ੀ ਮੰਨਿਆ ਕਦੋਂ ਸਰਕਾਰ ਨੇ ਇਹ ਤਾਂ ਸਾਡੇ ਸਿਸਟਮ ਦਾ ਮੈਂ ਕਹਾ ਵੀ ਸਭ ਤੋਂ ਦਿਵਾਲੀਆਪਨ ਹੈ ਸਭ ਤੋਂ ਇਸ ਗੱਲ ਦਾ ਤਾਂ ਜਿਹੜਾ ਕੋਈ ਸਾਡੇ ਵਰਗਾ ਮਾਤੜਾ ਸਰਕਾਰ ਨੂੰ ਟੈਕਸ ਦੇਣ ਵਾਲਾ ਨਾਗਰਿਕ ਉਹ ਬਹੁਤ ਚਿੰਤਾ ਦੇ ਆਲਮ ਵਿੱਚ ਹੈ ਇਸ ਸਮੇਂ ਕਿਉਂਕਿ ਉਹ ਸਾਨੂੰ ਲੱਗਦਾ ਹੀ ਨਹੀਂ ਵੀ ਅਸੀਂ ਜਾ ਕੇ ਦਰਖਾਸਤ ਲਿਖਾਵਾਂਗੇ ਕਿਹਦੇ ਕੋਲੇ ਕਹਾਂਗੇ ਕਿ ਨੂੰ ਜਾ ਕੇ ਸਰਕਾਰੀ ਗੈਂਗਸਟਰਾਂ ਦੀ